ਹੋ।
ਜਾਅਲੀ ਡਾਕੂਮੈਂਟ ਸੀ ਉਹਦੇ। ਹਾਂ, ਕਿਤੇ ਗੱਲ ਜਿਹੜੀ ਬਾਹਰ ਨਾ ਹੋਰ ਕਿਸੇ ਨਾਲ ਕਰ ਦਿਓ। ਮੈਨੂੰ ਪਤਾ ਤੁਹਾਡਾ, ਗੁੱਸੇ ਵਿੱਚ ਆਇਆ ਤੁਸੀਂ ਗੱਲ ਕਰ ਦੇਣੀ ਆ।
ਯਾਰ, ਏਦਾਂ ਨਾ ਕਰ।
2 1।
ਮੈਨੂੰ ਪਤਾ ਤੁਹਾਡਾ, ਗੁੱਸੇ ਵਿੱਚ ਆਇਆ ਨਾ ਤੁਸੀਂ ਗੱਲ ਕਰ ਦੇਣੀ ਕਿਸੇ ਨਾ ਕਿਸੇ ਨਾਲ। ਇਹ ਨਾ ਬੜਾ ਕੰਮ ਪੈਣਾ ਜੇ। ਅੱਗੇ ਉਹਦੀ ਘਰ ਦੀ ਸੁਣ ਲੈਂਦੀ ਜੋਬਨ ਦੀ, ਉਹ ਨਾ ਰੌਲਾ ਪਾਉਂਦੀ, ਆਂਢ ਗੁਆਂਢ ਦੱਸਦੀ ਫਿਰਦੀ।
ਮੇਰੀ ਗੱਲ ਸੁਣ, ਤੇ ਜੋਬਨ ਨਾ ਦੱਸੂਗਾ ਆਪਣੇ ਘਰ ਨੂੰ, ਘਰ ਦੀ ਨੂੰ?
2 1।
ਉਹ ਮੇਰੀ ਗੱਲ ਸੁਣ, ਤੇਰਾ ਕੀ ਇਰਾਦਾ ਵੀ ਜੋਬਨ ਨੇ ਆਪਣੀ ਘਰ ਦੀ ਨਾਲ ਨਾ ਗੱਲ ਕੀਤੀ ਹੋਊਗੀ ਇਹ?
ਉਹਨੇ ਤਾਂ ਭਾਵੇਂ ਨਾ ਹੀ ਕੀਤੀ ਹੋਵੇ।
2 1।
ਮੇਰੀ ਗੱਲ ਸੁਣ, ਤੇਰਾ ਕੀ ਇਰਾਦਾ ਵੀ ਜੋਬਨ ਨੇ ਨਾ ਗੱਲ ਕੀਤੀ ਹੋਊਗੀ ਜੋਤ ਨਾਲ?
ਉਹਦਾ ਤਾਂ ਮੈਨੂੰ ਪਤਾ ਨਹੀਂ ਆ ਵੀ ਗੱਲ ਕੀਤੀ ਆ ਜਾਂ ਨਹੀਂ ਕੀਤੀ, ਪਰ ਤੁਸੀਂ ਦੱਸਣ ਨੂੰ ਫਿਰਦੇ ਜੇ ਵੀ ਉਹਨੂੰ ਪਤਾ ਲੱਗ ਜੇ ਤੇ ਸਾਰੇ ਰੌਲਾ ਪਾ ਦੇ।
ਉਹ ਇਸੇ ਕਰਕੇ ਤੇ ਤੇਰੇ ਨਾਲ ਪ੍ਰਾਈਵੇਟ ਹੋ ਕੇ ਗੱਲ ਕੀਤੀ।
2 1।
ਉਹ ਇਸੇ ਕਰਕੇ ਤੇ ਤੇਰੇ ਨਾਲ ਵੇਖ ਲਾ ਫੇਰ। ਆਹ ਤਾਂ ਹੈ ਹੀ ਨਾ ਵੀ ਉਧਰ ਹਵੇਲੀ ਗੱਲ ਕੀਤੀ ਜਾਂ ਕਿੱਥੇ ਗੱਲ ਵੀ ਤੇਰੇ ਨਾਲ ਕੱਲੀ ਨਾਲ ਗੱਲ ਕੀਤੀ। ਚੱਲ ਯਾਰ।
ਪ੍ਰਾਈਵੇਟ।
ਚੱਲ ਯਾਰ।
ਗੱਲਾਂ ਨਹੀਂ ਸਾਹਿਬ ਤੁਸੀਂ ਚੰਗੀਆਂ ਕਰਦੇ, ਦਾੜ੍ਹੀ ਚਿੱਟੀ ਹੋ ਗਈ ਆ।
ਦਾੜ੍ਹੀ ਕਿੱਥੇ ਚਿੱਟੀ ਆ, ਸਾਰੀ ਕਾਲੀ ਹੁੰਦਾ ਈ। ਕਿਉਂ ਮਾਸਟਰ?
ਛੇਵੇਂ ਦਿਨ ਅੱਜ ਆਏ ਆ ਤੇ ਵੇਖ ਲੈ ਪੁੱਠੀਆਂ ਗੱਲਾਂ।
ਜਮਾ ਹੋਈਆਂ ਦੰਦੀਆਂ, ਜਮਾ ਹੋਈਆਂ।
ਮਾਸਟਰ ਯਾਰ, ਇੰਨੀਆਂ ਛੁੱਟੀਆਂ ਨਾ ਕਰਾਂ, ਮੁੜ ਕੇ ਚੇਤਾ ਭੁੱਲ ਜਾਂਦਾ ਯਾਰ।
ਪੁੱਠੀਆਂ ਗੱਲਾਂ ਹੁੰਦੀਆਂ।
ਚੱਲ ਯਾਰ।
ਭੈਣ ਜੀ ਕਹਿੰਦੇ ਵੀ ਤੁਸੀਂ ਏਦਾਂ ਗੱਲ ਕਰਦੇ ਰਹਿੰਦੇ ਜੇ ਵੀ ਉਹਦੇ ਨਕਲੀ ਕਾਗਜ਼ ਵਾ ਤੇ ਕੰਧਾਂ ਦੇ ਵੀ ਕੰਨ ਹੁੰਦੇ ਆ, ਤੇ ਕਹਿੰਦੇ ਤਾਂ ਹੁਣ ਤੇਰੇ ਨਾਲ ਤਾਂ ਪ੍ਰਾਈਵੇਟ ਗੱਲ ਕੀਤੀ। ਇਹ ਕੋਈ ਗੱਲ। 2 1 ਸਟਾਰਟ।
ਉਹ ਇਸੇ ਕਰਕੇ ਤੇ ਤੇਰੇ ਨਾਲ ਮੈਂ ਕੱਲੀ ਨਾਲ ਗੱਲ ਕੀਤੀ ਸੀ। ਜੇ ਮੈਂ ਗੱਲ ਕਰਨੀ ਹੁੰਦੀ ਤਾਂ ਸਾਰੇ ਟੱਬਰ 'ਚ ਵੀ ਬਹਿ
ਓਏ।
ਹੁਣ ਨਹੀਂ ਸੀਨ ਹੋਣਾ।
ਗੱਲ ਹੋਈ, ਪ੍ਰਾਈਵੇਟ ਗੱਲ ਕੀਤੀ।
ਉਹੀ ਗੱਲ ਮੈਨੂੰ ਆਈ ਜਾਂਦੀ।
ਗੁੱਝੀਆਂ ਰਮਜ਼ਾਂ ਜਿਹੜੀਆਂ ਆਪੇ ਬਾਹਰ ਆਉਂਦੀਆਂ।
ਮੇਰਾ ਇਰਾਦਾ ਦੂਰਬੀਨ ਲਿਆ ਕੇ ਇੱਕ ਮੱਥੇ ਤੇ ਫਿੱਟ ਕਰਵਾਵਾਂ।
ਇਹਦਾ ਸਾਈਜ਼ ਵੱਡਾ।
2 1।
ਵੇਖੀ, ਵੇਖੀ ਸਹੀ।
ਜਿੱਪ ਖੋਲ ਕੇ ਤੇ
ਮੈਂ ਤਾਂ ਹੀ ਤੈਨੂੰ ਪਰੇ ਕਰਕੇ ਫੇਰ ਗੱਲ ਕੀਤੀ।
ਅੱਛਾ, ਚਲੋ।
2 1।
ਰਮਨ, ਇਸੇ ਕਰਕੇ ਮੈਂ ਤੇਰੇ ਨਾਲ ਪਰੇ ਜਾ ਕੇ ਗੱਲ ਕੀਤੀ ਸੀ। ਲੈ ਲਾ।
2 1।
ਰਮਨ, ਮੈਂ ਸਾਰੇ ਪਰਿਵਾਰ 'ਚ ਬਹਿ ਕੇ ਵੀ ਗੱਲ ਕਰ ਸਕਦਾ ਸੀ, ਇਸੇ ਕਰਕੇ ਮੈਂ ਤੈਨੂੰ ਹਵੇਲੀ ਕਰ ਲੈ।
ਤੂੰ ਨਹੀਂ ਛੱਡਣੀ ਮੇਰੀ।
ਯਾਰ ਗਈ ਹੈ ਯਾਰ, ਸਾਰਾ ਸੀਨ ਵੇਲਾ ਖਰਾਬ ਕਰਤਾ, ਨਾ ਕਹਿੰਦਾ ਆਹ ਗੱਲ।
ਆਹੋ।
ਆਖਿਆ ਕੀ? ਹੈਂ? ਆਹ ਤੈਨੂੰ ਪ੍ਰਾਈਵੇਟ ਕਰ।
ਗੱਲਾਂ ਵੇ ਕਰਨ ਦੇ।
ਭਾਜੀ, ਏਦਾਂ ਚਰਨਾਂ 'ਚ ਬਹਿ ਜਾਇਆ ਕਰੋ, ਬੁੱਢੀਆਂ ਕੱਖ ਨਹੀਂ ਕਹਿੰਦੀਆਂ।
ਚਲੋ। ਕਿੱਦਾਂ? ਉਹ ਵਾਕਿਆ ਹੀ।
2 1।
ਰਮਨ, ਜੇ ਮੈਂ ਗੱਲ ਕਰਨੀ ਹੁੰਦੀ ਨਾ ਤੇ ਸਾਰੇ ਪਰਿਵਾਰ 'ਚ ਬਹਿ ਕੇ ਵੀ ਕਰ ਸਕਦਾ ਸੀ ਇਸ।
ਵੀ ਹੋਰ ਕਿਸੇ ਨਾਲ ਇਹ ਗੱਲ ਨਾ ਕਰਿਓ, ਪਰਿਵਾਰ ਵਿੱਚ ਵੀ ਪਤਾ ਲੱਗ ਜੇ ਨਾ, ਮੁੜ ਕੇ ਗਾਂਹ ਤੱਕ ਗੱਲ ਚੱਲ ਜਾਂਦੀ ਆ।
ਓਏ ਇੱਥੇ ਗੱਲ ਠੱਪ ਕਰ। ਉਹ ਕਿਤੇ ਨਹੀਂ ਗਾਂਹ ਦਾ। ਰਮਨ, ਕਿਤੇ ਨਹੀਂ ਗਾਂਹ ਜਾਂਦੀ।
2 1।
ਰਮਨ, ਮੈਂ ਐਡਾ ਪਾਗਲ ਵੀ ਨਹੀਂ ਆ ਵੀ ਜਿਹੜੀ ਕਿਤੇ ਗੱਲ ਕਰੂੰਗਾ ਅੱਗੇ। ਰਮਨ ਨੇ ਨਾ ਕਹਿ ਕਵਾ ਕੇ ਨਾ ਮੁੰਡੇ ਨੂੰ ਵਿਚਾਰੇ ਨੂੰ
2 1.
ਕਵਾਂਗੀ ਹਾਂ ਹਾਂ ਚੱਲ ਗੱਲ ਸੁਣ ਮੇਰੀ, ਦੋਵਾਂ ਭਰਾ ਭਰਾਵਾਂ ਦਾ ਵੰਡ ਵਿਹਾਰ ਆ, ਅਸਕਰ ਜਾਇਦਾਦ ਤੇ ਇਹਨਾਂ ਦੀ ਹੈ ਨਾ।
ਚੱਲ ਭੈਣ ਜੀ, ਉਹਨਾਂ ਭਰਾਵਾਂ ਭਰਾਵਾਂ ਨੇ ਬਹਿ ਕੇ ਗੱਲਬਾਤ ਕਰ ਲਈ, ਇਹਦੇ ਵਿੱਚ ਲੋਕਾਂ ਨੂੰ ਤੇ ਢਿੱਡ ਦੁਖਣ ਵਾਲੀ ਗੱਲ। ਇੱਕ ਗੱਲ ਕਹਿ ਦਿਓ ਵੀ ਜਾ ਕੇ ਉਹਨਾਂ ਦੀ ਮਾਂ ਨਾਲ ਗੱਲ ਕਰ।
ਨਹੀਂ ਹੁਣ ਫਿਰ ਅੱਗੇ ਤੋਂ ਇਦਾਂ ਹੀ ਕਹੂੰਗੀ ਕਿ ਮੂੰਹ ਤੋੜ ਕੇ ਜਵਾਬ ਦਊਂਗੀ ਇਹਨਾਂ ਨੂੰ। ਹੁਣ ਨਾ ਜੋਬਨ ਮਿਹਨਤੀ ਬੜਾ ਆ, ਚੱਲ ਇਹ ਵੀ ਹੁਣ ਤਰੱਕੀ।
ਨਹੀਂ।
ਚੱਲ ਉਹ ਤੇ ਚੱਲ ਕੋਈ ਗੱਲ ਨਹੀਂ, ਆਇਓ ਕਿਸੇ ਦਿਨ।
ਕੋਈ ਨਹੀਂ, ਮੈਂ ਆਉਂਗੀ।
ਹਾਂ ਮੈਂ ਹੀ ਆਉਂਦੀ ਜਦੋਂ ਆਵਾਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਉਂਗੀ।
ਚੱਲ ਠੀਕ ਹੈ।
ਹੈ ਭਾਵੇਂ ਨਾ ਇਹਨਾਂ ਦੀ ਤਾਈ ਆ ਤੇ ਕੀਤੀ ਤੇ ਜੋ ਬੰਦੀ ਘਰ ਦੀ ਨੂੰ ਲੱਗ ਗਿਆ ਪਤਾ, ਤੇ ਮੈਂ ਕਿਹਾ ਉਹਨੇ ਤਾਂ ਆਪਣੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਸਾਰਿਆਂ ਨੂੰ ਦੱਸਣਾ ਵਾ, ਤੇ ਉਹਦਾ ਨੌਕਰੀ ਦਾ ਸਵਾਲ ਆ। ਪੁੱਤ ਮਹਾਂ ਤੂੰ ਰੋਟੀ ਤੇ ਲੱਗਾ ਵਾ, ਤੂੰ ਨਾ ਪਿਓ ਆਪਣੇ ਨੌਕਰੀ
ਕਰਦੇ
ਜੋਬਨ ਦੀ ਗੱਲ ਥੋੜੀ ਜ਼ਿਆਦਾ ਕਰਦੇ ਆ ਹਨਾ।
ਹਾਂਜੀ।
ਥੋੜੇ ਨਾ ਡੈਡੀ ਨਾਲ ਥੋੜੇ ਪਿਆਰ ਨਾਲ ਰਹਿਣਾ ਵਾ, ਉਹਨਾਂ ਦੀ ਗੱਲ ਜ਼ਿਆਦਾ ਕਰਦੇ ਆ। ਤੂੰ ਨਾ ਉਹਨਾਂ ਦਾ ਖਿਆਲ ਰੱਖਿਆ ਕਰ, ਰੋਟੀ ਪਾਣੀ ਨਾ ਟਾਈਮ ਨਾਲ ਦਿਆ ਕਰ ਉਹਨਾਂ ਨੂੰ।
ਉਹ ਤੇ ਗੱਲ ਚਲੋ ਕਹਿਣਾ।
ਉਹਨਾਂ ਦੀ ਗੱਲ ਨਾ ਜ਼ਿਆਦਾ ਕਰਦੇ ਆ। ਇਹਨੇ ਡੈਡੀ ਨੇ ਕਹਿਤਾ ਕਿਤੇ ਇੰਨੀ ਗੱਲ
ਮੰਮੀ ਨੂੰ,
ਉਹ ਮੰਮੀ ਨੂੰ ਕਹਿਤਾ ਕਿਤੇ ਵੀ ਜੇ ਦਲਜੀਤ ਦੇ ਜਾਲੀ ਕੰਮ। ਇੱਕ ਮਿੰਟ। ਤੂੰ ਨਾ ਡੈਡੀ ਨਾਲ ਨੇੜਤਾ ਵਧਾ ਥੋੜੀ ਜੀ, ਚਾਹ ਪਾਣੀ ਟਾਈਮ ਨਾਲ ਦੇ। ਤੂੰ ਵੀ ਡੈਡੀ ਨਾਲ ਆਉਂਦੀ ਨਹੀਂ ਚੰਗੀ ਤਰ੍ਹਾਂ ਬੁਲਾਇਆ ਕਰ, ਤੂੰ ਵੀ ਡੈਡੀ ਨੂੰ ਚੰਗੀ ਤਰ੍ਹਾਂ ਬੁਲਾਇਆ ਕਰ ਆਉਂਦੀ।
ਹੋ
ਜਾਲੀ ਡਾਕੂਮੈਂਟ ਹੀ ਉਹਦੇ। ਹਾਂ ਕਿਤੇ ਗੱਲ ਜਿਹੜੀ ਬਾਹਰ ਨਾ ਹੋਰ ਕਿਸੇ ਨਾਲ ਕਰ ਦਿਓ। ਮੈਨੂੰ ਪਤਾ ਤੁਹਾਡਾ ਗੁੱਸੇ ਵਿੱਚ ਆਇਆ ਤੁਸੀਂ ਗੱਲ ਕਰ ਦੇਣੀ ਆ।
ਯਾਰ ਇਦਾਂ ਨਾ ਕਰ।
2 1.
ਮੈਨੂੰ ਪਤਾ ਤੁਹਾਡਾ ਗੁੱਸੇ ਵਿੱਚ ਆਇਆ ਨਾ ਤੁਸੀਂ ਗੱਲ ਕਰ ਦੇਣੀ ਕਿਸੇ ਨਾ ਕਿਸੇ ਨਾਲ, ਇਹ ਨਾ ਬੜਾ ਕੰਮ ਪੈਣਾ ਜੇ। ਅੱਗੇ ਉਹਦੀ ਘਰ ਦੀ ਸੁਣ ਲੈਂਦੀ ਜੋ ਬੰਦੀ, ਉਹ ਨਾ ਰੌਲਾ ਪਾਉਂਦੀ, ਆਂਢ ਗੁਆਂਢ ਦੱਸਦੀ ਫਿਰਦੀ।
ਮੇਰੀ ਗੱਲ ਸੁਣ, ਤੇ ਜੋਬਨ ਨਾ ਦੱਸੂਗਾ ਆਪਣੇ ਘਰ ਨੂੰ ਘਰ ਦੀ ਨੂੰ?
2 1.
ਉਹ ਮੇਰੀ ਗੱਲ ਸੁਣ, ਤੇਰਾ ਕੀ ਇਰਾਦਾ ਵੀ ਜੋਬਨ ਨੇ ਆਪਣੀ ਘਰ ਦੀ ਨਾਲ ਨਾ ਗੱਲ ਕੀਤੀ ਹੋਊਗੀ ਇਹ?
ਉਹਨੇ ਤਾਂ ਭਾਵੇਂ ਨਾ ਹੀ ਕੀਤੀ ਹੋਵੇ।
2 1.
ਮੇਰੀ ਗੱਲ ਸੁਣ, ਤੇਰਾ ਕੀ ਇਰਾਦਾ ਵੀ ਜੋਬਨ ਨੇ ਨਾ ਗੱਲ ਕੀਤੀ ਹੋਊਗੀ ਜੋਤ ਨਾਲ?
ਉਹਦਾ ਤਾਂ ਮੈਨੂੰ ਪਤਾ ਨਹੀਂ ਆ ਵੀ ਗੱਲ ਕੀਤੀ ਆ ਜਾਂ ਨਹੀਂ ਕੀਤੀ, ਪਰ ਤੁਸੀਂ ਦੱਸਣ ਨੂੰ ਫਿਰਦੇ ਜੇ ਵੀ ਉਹਨੂੰ ਪਤਾ ਲੱਗ ਜੇ ਤੇ ਸਾਰੇ ਰੌਲਾ ਪਾ ਦੇ।
ਉਹ ਇਸੇ ਕਰਕੇ ਤੇ ਤੇਰੇ ਨਾਲ ਪ੍ਰਾਈਵੇਟ ਹੋ ਕੇ ਗੱਲ ਕੀਤੀ।
2 1.
ਉਹ ਇਸੇ ਕਰਕੇ ਤੇ ਤੇਰੇ ਨਾਲ ਵੇਖ ਲਾ ਫੇਰ। ਆਹ ਤਾਂ ਹੈ ਹੀ ਨਾ ਵੀ ਉਧਰ ਹਵੇਲੀ ਗੱਲ ਕੀਤੀ ਜਾਂ ਕਿੱਥੇ ਗੱਲ ਵੀ ਤੇਰੇ ਨਾਲ ਕੱਲੀ ਨਾਲ ਗੱਲ ਕੀਤੀ ਹੈ। ਚੱਲ ਯਾਰ।
ਪ੍ਰਾਈਵੇਟ।
ਚੱਲ ਯਾਰ।
ਗੱਲਾਂ ਨਹੀਂ ਸਭ ਤੋਂ ਚੰਗੀਆਂ ਕਰਦੇ, ਦਾੜੀ ਚਿੱਟੀ ਹੋ ਗਈ ਆ।
ਦਾੜੀ ਕਿੱਥੇ ਚਿੱਟੀ ਆ, ਸਾਰੀ ਕਾਲੀ ਹੁੰਦਾ ਈ। ਕਿਉਂ ਮਾਟਰ?
ਛੇਵੇਂ ਦਿਨ ਅੱਜ ਆਏ ਆ ਤੇ ਵੇਖ ਲਾ ਪੁੱਠੀਆਂ ਗੱਲਾਂ।
ਜਮਾ ਹੋਈਆਂ ਦੰਦੀਆਂ ਜਮਾ।
ਮਾਟਰ ਯਾਰ ਇੰਨੀਆਂ ਛੁੱਟੀਆਂ ਦਾ ਕਰਾਂ ਮੁੜ ਕੇ ਚੇਤਾ ਭੁੱਲ ਜਾਂਦਾ ਯਾਰ।
ਪੁੱਠੀਆਂ ਗੱਲਾਂ ਹੁੰਦੀਆਂ ਦੁਬਾਰਾ।
ਚੱਲ ਯਾਰ।
ਭੈਣ ਜੀ ਕਹਿੰਦੇ ਵੀ ਤੁਸੀਂ ਇਦਾਂ ਗੱਲ ਕਰਦੇ ਰਹਿੰਦੇ ਜੇ ਵੀ ਉਹਦੇ ਨਕਲੀ ਕਾਗਜ਼ ਵਾ ਤੇ ਕੰਧਾਂ ਦੇ ਵੀ ਕੰਨ ਹੁੰਦੇ ਆ, ਤੇ ਕਹਿੰਦੇ ਤਾਂ ਹੁਣ ਤੇਰੇ ਨਾਲ ਤਾਂ ਪ੍ਰਾਈਵੇਟ ਕਰਕੇ ਗੱਲ ਇਹ ਕੋਈ ਗੱਲ
ਉਹ ਇਸੇ ਕਰਕੇ ਤੇ ਤੇਰੇ ਨਾਲ ਮੈਂ ਇਕੱਲੀ ਨਾਲ ਗੱਲ ਕੀਤੀ ਸੀ। ਜੇ ਮੈਂ ਗੱਲ ਕਰਨੀ ਹੁੰਦੀ ਤਾਂ ਸਾਰੇ ਟੱਬਰ 'ਚ ਵੀ ਬਹਿ
ਓਏ।
ਉਹ ਨਹੀਂ ਸੀਨ ਹੋਣਾ।
ਗੱਲ ਪ੍ਰਾਈਵੇਟ ਗੱਲ ਕੀਤੀ।
ਉਹੀ ਗੱਲ ਮੈਨੂੰ ਆਈ ਜਾਂਦੀ।
ਦੂਜੀਆਂ ਰਮੀਆਂ ਜਿਹੜੀਆਂ ਆਪੇ ਬਾਹਰ ਆਉਂਦੀਆਂ।
ਮੇਰਾ ਇਰਾਦਾ ਦੂਰਬੀਨ ਲਿਆ ਕੇ ਕਿ ਮੱਥੇ ਤੇ ਫਿੱਟ ਕਰਵਾਵਾਂ।
ਇਹਦਾ ਸਾਈਜ਼ ਵੱਡਾ।
2 1।
ਵੇਖੀ ਵੇਖੀ ਸਹੀ।
ਜਿੱਪ ਖੋਲ ਕੇ ਤੇ
ਮੈਂ ਤਾਂ ਹੀ ਤੈਨੂੰ ਪਰੇ ਕਰਕੇ ਫਿਰ ਗੱਲ ਕੀਤੀ।
ਅੱਛਾ ਚਲੋ।
2 1।
ਰਮਨ, ਇਸੇ ਕਰਕੇ ਮੈਂ ਤੇਰੇ ਨਾਲ ਪਰੇ ਜਾ ਕੇ ਗੱਲ ਕੀਤੀ ਸੀ। ਲੈ ਲਾ।
1।
ਰਮਨ, ਮੈਂ ਸਾਰੇ ਪਰਿਵਾਰ 'ਚ ਬਹਿ ਕੇ ਵੀ ਗੱਲ ਕਰ ਸਕਦਾ ਸੀ, ਇਸੇ ਕਰਕੇ ਮੈਂ ਤੈਨੂੰ ਹਵੇਲੀ ਕਰਕੇ ਲੈ।
ਤੂੰ ਨਹੀਂ ਛੱਡਣੀ ਮੇਰੀ।
ਯਾਰ ਗਈ ਹੈ ਯਾਰ, ਸਾਰਾ ਸੀਨ ਵੇਲਾ ਖਰਾਬ ਕਰਤਾ ਨਾ ਕਹਿੰਦਾ ਆਹ ਗੱਲ।
ਆਹੋ।
ਆਖਿਆ ਕੀ ਹੈਂ? ਆਹ ਤੈਨੂੰ ਪ੍ਰਾਈਵੇਟ।
ਗੱਲਾਂ ਵੇ ਕਰਨ ਦੇ।
ਭਾਈ ਏਦਾਂ ਚਰਚਾ 'ਚ ਬਹਿ ਜਾਇਆ ਕਰੋ, ਬੁੱਢੀਆਂ ਕੱਖ ਨਹੀਂ ਕਹਿੰਦੀਆਂ।
ਚਲੋ। ਕਿੱਦਾਂ? ਉਹ ਵਾਕਿਆ ਹੀ।
2 1।
ਰਮਨ, ਜੇ ਮੈਂ ਗੱਲ ਕਰਨੀ ਹੁੰਦੀ ਨਾ ਤੇ ਸਾਰੇ ਪਰਿਵਾਰ 'ਚ ਬਹਿ ਕੇ ਵੀ ਕਰ ਸਕਦਾ ਸੀ ਇਸ
ਵੀ ਹੋਰ ਕਿਸੇ ਨਾਲ ਇਹ ਗੱਲ ਨਾ ਕਰਿਓ, ਪਰਿਵਾਰ ਵਿੱਚ ਵੀ ਪਤਾ ਲੱਗ ਜੇ ਨਾ, ਮੁੜ ਕੇ ਗਾਂਹ ਤੱਕ ਗੱਲ ਚੱਲ ਜਾਂਦੀ ਆ।
ਉਹ ਇੱਥੇ ਗੱਲ ਠੱਪ ਕਰ, ਉਹ ਕਿਤੇ ਨਹੀਂ ਗਾਂਹ ਦਾ। ਰਮਨ, ਕਿਤੇ ਨਹੀਂ ਗਾਂਹ ਜਾਂਦੀ।
2 1।
ਰਮਨ, ਮੈਂ ਐਡਾ ਪਾਗਲ ਵੀ ਨਹੀਂ ਆ ਵੀ ਜਿਹੜੀ ਕਿਤੇ ਗੱਲ ਕਰੂੰਗਾ ਅੱਗੇ।
ਦੀਆਂ।
ਰਮਨ ਨੇ ਨਾ ਕਹਿ ਕਵਾ ਕੇ ਨਾ ਮੁੰਡੇ ਨੂੰ ਵਿਚਾਰੇ ਨੂੰ।
2 1।
ਕਵਾਂਗੀ। ਹਾਂ ਹਾਂ, ਚੱਲ ਗੱਲ ਸੁਣ ਮੇਰੀ, ਦੋਵਾਂ ਭਰਾ ਭਰਾਵਾਂ ਦਾ ਵੰਡ ਵਿਹਾਰ ਆ, ਅਸਕਰ ਜਾਇਦਾਦ ਤੇ ਇਹਨਾਂ ਦੀ ਹੈ ਨਾ।
ਚੱਲ ਭੈਣ ਜੀ, ਉਹਨਾਂ ਭਰਾਵਾਂ ਭਰਾਵਾਂ ਨੇ ਬਹਿ ਕੇ ਗੱਲਬਾਤ ਕਰ ਲਈ, ਇਹਦੇ ਵਿੱਚ ਲੋਕਾਂ ਨੂੰ ਤੇ ਢਿੱਡ ਦੁਖਣ ਵਾਲੀ ਗੱਲ। ਇੱਕ ਗੱਲ ਕਹਿ ਦਿਓ ਵੀ ਜਾ ਕੇ ਉਹਨਾਂ ਦੀ ਮਾਂ ਨਾਲ ਗੱਲ ਕਰ।
ਨਹੀਂ, ਹੁਣ ਫਿਰ ਅੱਗੇ ਤੋਂ ਇਦਾਂ ਹੀ ਕਹੂੰਗੀ ਕਿ ਮੂੰਹ ਤੋੜ ਕੇ ਜਵਾਬ ਦਊਂਗੀ ਇਹਨਾਂ ਨੂੰ। ਹੁਣ ਨਾ ਜੋਬਨ ਮਿਹਨਤੀ ਬੜਾ ਆ, ਚੱਲ ਇਹ ਵੀ ਹੁਣ ਤਰੱਕੀ।
ਨਹੀਂ।
ਚੱਲ ਉਹ ਤੇ ਚੱਲ ਕੋਈ ਗੱਲ ਨਹੀਂ, ਆਇਓ ਕਿਸੇ ਦਿਨ।
ਕੋਈ ਨਹੀਂ, ਮੈਂ ਆਉਂਗੀ।
ਹਾਂ, ਮੈਂ ਹੀ ਆਉਂਦੀ ਜਦੋਂ ਆਵਾਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਉਂਗੀ।
ਚੱਲ ਠੀਕ ਹੈ।
ਹੈ ਭਾਵੇਂ ਨਾ ਇਹਨਾਂ ਦੀ ਤਾਈ ਆ। ਤੇ ਕੀਤੀ ਤੇ ਜੋਬਨ ਦੀ ਘਰ ਦੀ ਨੂੰ ਲੱਗ ਗਿਆ ਪਤਾ, ਤੇ ਮੈਂ ਕਿਹਾ ਉਹਨੇ ਤਾਂ ਆਪਣੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਸਾਰਿਆਂ ਨੂੰ ਦੱਸਣਾ ਵਾ, ਤੇ ਉਹਦਾ ਨੌਕਰੀ ਦਾ ਸਵਾਲ ਆ। ਪੁੱਤ, ਮਸਾਂ ਤੂੰ ਰੋਟੀ ਤੇ ਲੱਗਾ ਵਾ, ਤੂੰ ਨਾ ਪਿਓ ਆਪਣੇ ਨੌਕਰੀ
ਕਰਦੇ ਡੈਡੀ।
ਜੋਬਨ ਦੀ ਗੱਲ ਥੋੜੀ ਜ਼ਿਆਦਾ ਕਰਦੇ ਆ, ਹਨਾ?
ਹਾਂਜੀ।
ਥੋੜੇ ਨਾ ਡੈਡੀ ਨਾਲ ਥੋੜੇ ਪਿਆਰ ਨਾਲ ਰਹਿਣਾ ਵਾ, ਉਹਨਾਂ ਦੀ ਗੱਲ ਜ਼ਿਆਦਾ ਕਰਦੇ ਆ। ਤੂੰ ਨਾ ਉਹਨਾਂ ਦਾ ਖਿਆਲ ਰੱਖਿਆ ਕਰ, ਰੋਟੀ ਪਾਣੀ ਨਾ ਟਾਈਮ ਨਾਲ ਦਿਆ ਕਰ ਉਹਨਾਂ ਨੂੰ।
ਉਹ ਤੇ ਗੱਲ ਚਲੋ ਕਹਿਣਾ।
ਉਹਨਾਂ ਦੀ ਗੱਲ ਨਾ ਜ਼ਿਆਦਾ ਕਰਦੇ ਆ। ਇਹਨੇ ਡੈਡੀ ਨੇ ਕਹਿਤਾ ਕਿਤੇ ਇੰਨੀ ਗੱਲ।
ਮੰਮੀ ਨੂੰ?
ਉਹ ਮੰਮੀ ਨੂੰ ਕਹਿਤਾ ਕਿਤੇ ਵੀ ਜੇ ਦਲਜੀਤ ਦੇ ਜਾਲੀ ਕੰਮ। ਇੱਕ ਮਿੰਟ। ਤੂੰ ਨਾ ਡੈਡੀ ਨਾਲ ਨੇੜਤਾ ਵਧਾ ਥੋੜੀ ਜੀ, ਚਾਹ ਪਾਣੀ ਟਾਈਮ ਨਾਲ ਦੇ। ਤੂੰ ਵੀ ਡੈਡੀ ਨੂੰ ਆਉਂਦੀ ਨੂੰ ਚੰਗੀ ਤਰ੍ਹਾਂ ਬੁਲਾਇਆ ਕਰ, ਤੂੰ ਵੀ ਡੈਡੀ ਨੂੰ ਚੰਗੀ ਤਰ੍ਹਾਂ ਬੁਲਾਇਆ ਕਰ ਆਉਂਦੀ।